ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਖਾਸ ਕਰਕੇ ਭੈਣਾਂ ਬੀਬੀਆਂ ਦੇ ਅੱਗੇ ਬੇਨਤੀ ਆ, ਭਾਵ ਕਿ ਔਰਤਾਂ ਦੇ ਅੱਗੇ ਬੇਨਤੀ ਆ ਕਿ ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੀ ਰਸੋਈ ਦੇ ਬਾਰੇ, ਰਸੋਈ ਦੇ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਬਾਰੇ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਕਿ ਸਾਡੇ ਘਰ ਦੀ ਰਸੋਈ ਦੇ ਨਾਲ ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਸਾਡੇ ਘਰ ਦੀ ਬਰਕਤ ਜੁੜੀ ਆ, ਕਿਉਂਕਿ ਸਾਡੇ ਘਰ ਦੀ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਹੈ, ਉਹ ਭੋਜਨ ਪ੍ਰਸ਼ਾਦਾ ਛਕ ਕੇ, ਖਾ ਕੇ ਸਾਡੇ ਸਰੀਰ ਦੇ ਵਿੱਚ ਊਰਜਾ, ਐਨਰਜੀ, ਤਾਕਤ ਆਉਂਦੀ ਆ, ਅਤੇ ਉਸੇ ਊਰਜਾ, ਐਨਰਜੀ, ਤਾਕਤ ਦੇ ਹਿਸਾਬ ਦੇ ਨਾਲ ਆਪਾਂ ਆਪਣੇ ਕੰਮਕਾਰ ਕਰਦੇ ਹਾਂ। ਜੇਕਰ ਅਸੀਂ ਚੰਗਾ ਭੋਜਨ ਛਕ ਰਹੇ ਹਾਂ, ਚੰਗਾ ਭੋਜਨ ਖਾ ਰਹੇ ਹਾਂ, ਪੌਸ਼ਟਿਕ ਭੋਜਨ ਖਾ ਰਹੇ ਹਾਂ, ਤਾਂ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਪਰ ਜੇਕਰ ਅਸੀਂ ਆਪਣੇ ਖਾਣ ਪੀਣ ਦੇ ਵੱਲ ਧਿਆਨ ਨਹੀਂ ਦਿੰਦੇ, ਸਾਡੀਆਂ ਖਾਣ ਪੀਣ ਦੀਆਂ ਕੁਝ ਗਲਤ ਆਦਤਾਂ ਨੇ, ਤਾਂ ਅਸੀਂ ਬਿਮਾਰ ਹੋ ਸਕਦੇ ਹਾਂ। ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸਭ ਤੋਂ ਵੱਧ ਭੂਮਿਕਾ ਸਾਡੀ ਖੁਰਾਕ ਹੀ ਨਿਭਾਉਂਦੀ ਆ ਨਾ। ਜੇ ਸਾਡੀ ਖੁਰਾਕ ਚੰਗੀ ਆ ਤਾਂ ਸਾਡਾ ਸਰੀਰ ਤੰਦਰੁਸਤ ਨਰੋਆ ਹੈ, ਪਰ ਜੇਕਰ ਅਸੀਂ ਗਲਤ ਖਾਣ ਪੀਣ ਦੀਆਂ ਆਦਤਾਂ ਪਾ ਬੈਠੇ ਹਾਂ ਤਾਂ ਸਾਡਾ ਸਰੀਰ ਦਿਨੋਂ ਦਿਨ ਬਿਮਾਰ ਹੁੰਦਾ ਰਹਿੰਦਾ ਹੈ, ਸਰੀਰ ਆਲਸੀ ਬਣ ਜਾਂਦਾ ਹੈ। ਇਹ ਸਭ ਕੁਝ ਸਾਡੇ ਖਾਣ ਪੀਣ ਤੋਂ ਹੀ ਸ਼ੁਰੂ ਹੁੰਦਾ ਹੈ। ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਹੀ ਅਸੀਂ ਆਪਣੇ ਸਰੀਰ ਨੂੰ ਦਿਨੋਂ ਦਿਨ ਨੁਕਸਾਨ ਪਹੁੰਚਾ ਰਹੇ ਹਾਂ, ਅਤੇ ਖਾਣ ਪੀਣ ਦੀਆਂ ਗਲਤ ਆਦਤਾਂ ਵੀ ਨੇ ਅਤੇ ਇੱਕ ਸਾਡੀ ਜੀਭ ਦਾ ਸਵਾਦ। ਜੇਕਰ ਆਪਾਂ ਆਪਣੀ ਖੁਰਾਕ ਅਤੇ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਈਏ ਨਾ, ਸਾਡਾ ਸਰੀਰ ਬਿਲਕੁਲ ਤੰਦਰੁਸਤ ਨਰੋਆ ਰਹਿ ਸਕਦਾ ਹੈ। ਜੇ ਸਰੀਰ ਤੰਦਰੁਸਤ ਨਰੋਆ ਰਹੇਗਾ ਤਾਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰ ਪਾਵਾਂਗੇ, ਆਪਣੇ ਕੰਮ ਨੂੰ ਮਨ ਲਾ ਕੇ ਚਾਅ ਦੇ ਨਾਲ ਕਰ ਪਾਵਾਂਗੇ, ਕਿਉਂਕਿ ਹਰ ਇੱਕ ਕੰਮ ਦੀ ਸਫਲਤਾ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ। ਇਹਨਾਂ ਦੇ ਵਿੱਚੋਂ ਇੱਕ ਵੀ ਬਿਮਾਰ ਹੋਵੇ ਤਾਂ ਫਿਰ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੀ ਖੁਰਾਕ ਵੱਲ ਧਿਆਨ ਦੇਣਾ ਹੈ, ਚੰਗਾ ਖਾਣਾ ਖਾਈਏ।
ਤਾਜ਼ਾ ਭੋਜਨ ਛਕਿਆ ਜਾਵੇ, ਪੌਸ਼ਟਿਕ ਭੋਜਨ ਛਕਿਆ ਜਾਵੇ। ਪਰ ਇੱਥੇ ਵੀ ਕਈ ਵਾਰ ਆਪਾਂ ਗਲਤੀ ਪਤਾ ਕੀ ਕਰਦੇ ਆ, ਸਾਨੂੰ ਲੱਗਦਾ ਵੀ ਚਲੋ ਪੌਸ਼ਟਿਕ ਭੋਜਨ ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਦਾ ਏ, ਤਾਂ ਆਪਾਂ ਆਪਣੇ ਘਰ ਦੇ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਲੈ ਕੇ ਆਉਣੇ ਆ ਆਪਣੇ ਖਾਣ ਦੇ ਲਈ। ਪਰ ਖਾਣ ਦੇ ਗਲਤ ਤਰੀਕੇ ਕਰਕੇ ਅਸੀਂ ਉਹ ਪੌਸ਼ਟਿਕ ਭੋਜਨ ਦਾ ਵੀ ਪੂਰਾ ਲਾਹਾ, ਪੂਰਾ ਫਾਇਦਾ ਨਹੀਂ ਲੈ ਪਾਉਂਦੇ। ਹੁਣ ਜੇਕਰ ਉਹ ਪੌਸ਼ਟਿਕ ਭੋਜਨ ਨੂੰ ਬਣਾਇਆ ਹੀ ਗਲਤ ਤਰੀਕੇ ਦੇ ਨਾਲ ਜਾਂ ਫਿਰ ਉਹਨੂੰ ਬੇਹਾ ਕਰਕੇ ਖਾਧਾ, ਤਾਂ ਵੀ ਸਾਡਾ ਨੁਕਸਾਨ ਆ। ਕੁਝ ਲੋਕ ਇਹ ਗਲਤੀਆਂ ਜਾਣੇ ਅਣਜਾਣੇ ਦੇ ਵਿੱਚ ਕਰਦੇ ਨੇ, ਪਰ ਕੁਝ ਲੋਕ ਇਹ ਗਲਤੀਆਂ ਜਾਣਬੁੱਝ ਕੇ ਕਰਦੇ ਨੇ। ਜਾਣਬੁੱਝ ਕੇ ਮਤਲਬ ਕਈਆਂ ਨੂੰ ਬੇਹਾ ਖਾਣਾ ਬੜਾ ਪਸੰਦ ਆ, ਕਹਿਣਗੇ ਜਿੰਨੀ ਹੀ ਚੀਜ਼ ਬੇਹੀ ਹੋ ਜਾਂਦੀ ਆ ਓਨੀ ਸਵਾਦ ਲੱਗਦੀ ਆ। ਪਰ ਬੇਹਾ ਭੋਜਨ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਏ। ਕਈ ਵਾਰ ਬੇਹੇ ਭੋਜਨ ਕਰਕੇ ਸਾਡੇ ਸਰੀਰ ਨੂੰ ਕਈ ਦੁੱਖ ਰੋਗ ਲੱਗ ਜਾਂਦੇ ਆ। ਕੋਸ਼ਿਸ਼ ਕਰੀਏ ਕਿ ਜੋ ਵੀ ਖਾਣਾ ਹੈ ਤਾਜ਼ਾ ਬਣਾ ਕੇ ਖਾਧਾ ਜਾਵੇ, ਕਿਉਂਕਿ ਪੰਤਾਲੀ ਕੁ ਮਿੰਟ ਤੱਕ ਬਣਿਆ ਹੋਇਆ ਭੋਜਨ ਅਸੀਂ ਖਾ ਲਈਏ ਤਾਂ ਉਹ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਏ। ਪਰ ਪੰਤਾਲੀ ਮਿੰਟ ਤੋਂ ਵੱਧ ਦਾ ਪੱਕਿਆ ਹੋਇਆ ਭੋਜਨ, ਉਹਦੀ ਸਾਰੀ ਊਰਜਾ, ਉਹਦੀ ਸਾਰੀ ਪੌਸ਼ਟਿਕਤਾ ਖਤਮ ਹੋ ਜਾਂਦੀ ਆ। ਉਹ ਸਿਰਫ ਆਪਾਂ ਆਪਣੇ ਪੇਟ ਦੀ ਭੁੱਖ ਮਿਟਾਉਣ ਦੇ ਲਈ ਜਾਂ ਫਿਰ ਜੀਭ ਦੇ ਸਵਾਦ ਦੇ ਲਈ ਖਾਂਦੇ ਆ। ਪਰ ਯਾਦ ਰੱਖਣਾ, ਜੋ ਵੀ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਆ ਨਾ, ਸਭ ਤੋਂ ਪਹਿਲਾਂ ਆਪਾਂ ਧਿਆਨ ਇਹ ਰੱਖਣਾ ਏ, ਭੋਜਨ ਪ੍ਰਸ਼ਾਦਾ ਸਾਡੇ ਤਨ ਦੀ ਖੁਰਾਕ ਆ। ਜੇ ਸਹੀ ਭੋਜਨ ਪ੍ਰਸ਼ਾਦਾ ਖਾਵਾਂਗੇ ਤਾਂ ਹੀ ਤੰਦਰੁਸਤ ਰਵਾਂਗੇ। ਜੀਭ ਦੇ ਸਵਾਦ ਨੂੰ ਮੁੱਖ ਨਹੀਂ ਰੱਖਣਾ, ਆਪਣੇ ਸਰੀਰ ਦੀ ਤੰਦਰੁਸਤੀ ਨੂੰ ਮੁੱਖ ਰੱਖਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਖਾਣਾ ਹੈ। ਜੋ ਵੀ ਭੋਜਨ ਪ੍ਰਸ਼ਾਦਾ ਖਾਂਦੇ ਆ, ਜੋ ਵੀ ਖੁਰਾਕ ਖਾਂਦੇ ਆ, ਸਹੀ ਮਾਤਰਾ ਦੇ ਵਿੱਚ ਖਾਈਏ, ਸਹੀ ਤਰੀਕੇ ਦੇ ਨਾਲ ਬਣਾ ਕੇ ਖਾਈਏ, ਪੂਰੀ ਸਾਫ਼ ਸਫਾਈ ਦੇ ਨਾਲ, ਕਿਉਂਕਿ ਸਰੀਰ ਦੀ ਤੰਦਰੁਸਤੀ ਦੇ ਲਈ ਜਿੱਥੇ ਸਾਡੀ ਖੁਰਾਕ ਜ਼ਰੂਰੀ ਆ, ਉੱਥੇ ਸਾਡੀ ਸਾਫ਼ ਸਫਾਈ ਵੀ ਜ਼ਰੂਰੀ ਆ। ਸਾਫ਼ ਸਫਾਈ ਸਾਡੇ ਆਪਣੇ ਸਰੀਰ ਦੀ ਵੀ ਹੋਣੀ ਚਾਹੀਦੀ ਆ, ਸਾਡੇ ਘਰ ਦੀ ਵੀ, ਸਾਡੀ ਰਸੋਈ ਦੀ ਵੀ। ਰਸੋਈ ਦੀ ਤਾਂ ਖਾਸ ਕਰਕੇ ਜ਼ਿਆਦਾ ਸਾਫ਼ ਸਫਾਈ ਦੀ ਲੋੜ ਆ, ਕਿਉਂਕਿ ਉੱਥੇ ਹੀ ਸਾਡੇ ਲਈ ਭੋਜਨ ਪ੍ਰਸ਼ਾਦਾ ਬਣਨਾ ਹੈ। ਰਸੋਈ ਦੇ ਵਿੱਚ ਕੀਤੀ ਗਈ ਜਰਾ ਜਿੰਨੀ ਅਣਗਹਿਲੀ ਸਾਨੂੰ ਬਹੁਤ ਭਾਰੀ ਪੈ ਸਕਦੀ ਆ। ਇਸ ਕਰਕੇ ਰਸੋਈ ਦੇ ਵਿੱਚ ਬਣ ਰਿਹਾ ਭੋਜਨ ਪ੍ਰਸ਼ਾਦਾ ਪੂਰੀ ਸਾਵਧਾਨੀ ਦੇ ਨਾਲ ਬਣਨਾ ਚਾਹੀਦਾ ਹੈ। ਕੋਈ ਜਰਾ ਜਿੰਨੀ ਵੀ ਅਣਗਹਿਲੀ ਨਹੀਂ, ਕੋਈ ਜਰਾ ਜਿੰਨੀ ਕੋਈ ਜ਼ਹਿਰੀਲੀ ਚੀਜ਼ ਭੋਜਨ ਦੇ ਵਿੱਚ ਡਿੱਗ ਜਾਵੇ ਨਾ, ਪੂਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਤਾਂ ਇਸ ਕਰਕੇ ਭੈਣਾਂ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣ। ਭੈਣਾਂ ਇਸ ਗੱਲ ਦਾ ਧਿਆਨ ਰੱਖਦੀਆਂ ਵੀ ਆ, ਪਰ ਕਈ ਵਾਰ ਕੁਝ ਗੱਲਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਜਿਵੇਂ ਨਾ ਆਪਣੀ ਰਸੋਈ ਦੇ ਵਿੱਚ ਕੁਝ ਜੀਵ ਅਕਸਰ ਹੀ ਦੇਖੇ ਜਾਂਦੇ ਆ, ਪਰ ਆਪਾਂ ਨੂੰ ਅੰਦਾਜ਼ਾ ਵੀ ਨਹੀਂ ਵੀ ਇਹ ਸਾਡੇ ਲਈ ਕਿੰਨੇ ਖਤਰਨਾਕ ਸਿੱਧ ਹੋ ਸਕਦੇ ਆ।
ਜਿਵੇਂ ਸਾਡੀ ਰਸੋਈ ਦੇ ਵਿੱਚ ਕੀੜੀਆਂ ਕੀੜੇ ਆ ਜਾਂਦੇ ਆ, ਤਾਂ ਕੀੜੀਆਂ ਕੀੜਿਆਂ ਨੂੰ ਲੈ ਕੇ ਕਈ ਲੋਕਾਂ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਮਾਨਤਾਵਾਂ ਨੇ। ਕਈ ਲੋਕਾਂ ਦਾ ਮੰਨਣਾ ਹੁੰਦਾ ਏ ਵੀ ਜਿਸ ਘਰ ਦੇ ਵਿੱਚ ਕੀੜੀਆਂ ਜਾਂ ਕੀੜਿਆਂ ਦਾ ਭੌਣ ਹੁੰਦਾ ਏ, ਉਸ ਘਰ ਦੇ ਵਿੱਚ ਬਹੁਤ ਬਰਕਤ ਰਹਿੰਦੀ ਆ। ਕੀੜੀਆਂ ਕੀੜਿਆਂ ਦਾ ਘਰ ਦੇ ਵਿੱਚ ਆਉਣਾ ਸ਼ੁਭ ਸੰਕੇਤ ਮੰਨਿਆ ਜਾਂਦਾ ਏ। ਦੇਖੋ ਜੀ, ਭਾਵੇਂ ਕੋਈ ਜੀਵ ਆ, ਭਾਵੇਂ ਕੋਈ ਇਨਸਾਨ, ਜਿੱਥੇ ਉਹਦੇ ਵਿੱਚ ਗੁਣ ਆ, ਉੱਥੇ ਨਾਲ ਹੀ ਨਾਲ ਕੁਝ ਨਾ ਕੁਝ ਕਮੀਆਂ, ਕੁਝ ਔਗਣ ਵੀ ਹੁੰਦੇ ਆ। ਜਿਵੇਂ ਹੁਣ ਕੀੜੀਆਂ ਹੀ ਲਾ ਲਓ ਜਾਂ ਕੀੜੇ ਲਾ ਲਓ, ਤਾਂ ਇਹਨਾਂ ਦੀਆਂ ਕਈ ਥਾਵਾਂ ਦੇ ਉੱਤੇ ਉਦਾਹਰਨਾਂ ਦਿੱਤੀਆਂ ਜਾਂਦੀਆਂ ਏ। ਕੀੜੀਆਂ ਕੀੜਿਆਂ ਦੇ ਗੁਣ ਵੀ ਬਹੁਤ ਨੇ, ਪਰ ਇਹਨਾਂ ਦੇ ਨੁਕਸਾਨ ਵੀ ਬਹੁਤ ਨੇ। ਹੁਣ ਇਹ ਜਿਹੜੀਆਂ ਕੀੜੀਆਂ ਜਾਂ ਕੀੜੇ ਨੇ ਨਾ, ਇਹਨਾਂ ਜਿੰਨਾ ਕੋਈ ਉਦਮੀ ਨਹੀਂ, ਇਹਨਾਂ ਜਿੰਨਾ ਕੋਈ ਹਿੰਮਤੀ ਨਹੀਂ, ਇਹਨਾਂ ਜਿੰਨੀ ਕਿਸੇ ਦੇ ਵਿੱਚ ਏਕਤਾ ਨਹੀਂ ਹੋ ਸਕਦੀ। ਇਹਨਾਂ ਦੀ ਏਕਤਾ, ਹਿੰਮਤ, ਉਦਮ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ। ਕਈ ਵਾਰ ਬੱਚਿਆਂ ਨੂੰ ਕੀੜੀਆਂ ਕੀੜਿਆਂ ਦੀਆਂ ਕਹਾਣੀਆਂ ਸੁਣਾ ਕੇ ਸਮਝਾਇਆ ਜਾਂਦਾ ਵੀ ਇੱਕ ਕੀੜੀ ਨਿੱਕਾ ਜਿਹਾ ਜੀਵ ਆ, ਉਹ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੀ ਹੈ, ਪਰ ਉਹ ਹਿੰਮਤ ਨਹੀਂ ਹਾਰਦੀ। ਉਹਨੇ ਜੋ ਵੀ ਆਪਣੇ ਮੂੰਹ ਦੇ ਵਿੱਚ ਭੋਜਨ ਚੱਕਿਆ ਹੁੰਦਾ ਹੈ ਨਾ, ਉਹਨੂੰ ਚੁੱਕ ਕੇ ਉਹ ਕੰਧ ਦੇ ਉੱਪਰ ਆਪਣੀ ਮੰਜ਼ਿਲ ਵੱਲ ਤੁਰਦੀ ਰਹਿੰਦੀ ਆ। ਜਿੰਨੀ ਵਾਰ ਮਰਜ਼ੀ ਥੱਲੇ ਡਿੱਗੇ, ਪਰ ਉਹ ਰੁਕਦੀ ਨਹੀਂ ਆ। ਹੁਣ ਉਹ ਨਿੱਕੇ ਜਿਹੇ ਜੀਵ ਨੂੰ ਇਹ ਵੀ ਰੋਜ਼ ਪਤਾ ਹੁੰਦਾ ਵੀ ਮੈਂ ਕਿਸੇ ਦੇ ਵੀ ਪੈਰ ਥੱਲੇ ਆ ਕੇ ਮਾਰਿਆ ਕੁਚਲਿਆ ਜਾ ਸਕਦਾ ਹੈ, ਪਰ ਫੇਰ ਵੀ ਉਹ ਆਪਣੇ ਘਰ ਦੇ ਵਿੱਚ ਟਿਕ ਕੇ ਨਹੀਂ ਬੈਠਦੀ। ਰੋਜ਼ ਸਵੇਰੇ ਉੱਠ ਕੇ ਆਪਣੇ ਭੋਜਨ ਦੀ ਤਲਾਸ਼ ਵਿੱਚ ਨਿਕਲ ਜਾਂਦੀ ਹੈ। ਤਾਂ ਉਹਦੀ ਕਿੰਨੀ ਹੀ ਵੱਡੀ ਹਿੰਮਤ ਆ, ਕਿੰਨੀ ਉੱਦਮੀ ਆ। ਇਹ ਗੱਲਾਂ ਉਹਦੇ ਤੋਂ ਸਿੱਖਣ ਵਾਲੀਆਂ ਨੇ। ਕੀੜੀ ਆਪਣੇ ਭਾਰ ਤੋਂ ਕਈ ਗੁਣਾ ਵੱਧ ਭਾਰ ਚੁੱਕ ਕੇ ਚੱਲ ਸਕਦੀ ਆ। ਇੱਥੇ ਵੀ ਉਹਦੀ ਹਿੰਮਤ, ਉਹਦੀ ਤਾਕਤ ਦੀ ਤਾਰੀਫ ਬਣਦੀ ਆ। ਪਰ ਗੱਲ ਉੱਥੇ ਆ ਗਈ ਨਾ, ਜਿੱਥੇ ਕਿਸੇ ਵੀ ਜੀਵ, ਕਿਸੇ ਵੀ ਇਨਸਾਨ ਦੇ ਗੁਣ ਨੇ, ਉੱਥੇ ਨਾਲ ਹੀ ਨਾਲ ਉਹਦੀਆਂ ਕੁਝ ਕਮੀਆਂ ਨੇ, ਕਮਜ਼ੋਰੀਆਂ ਵੀ ਹੁੰਦੀਆਂ ਨੇ। ਜਿੱਥੇ ਕਈ ਲੋਕ ਇਹਨਾਂ ਜੀਵ ਜੰਤੂਆਂ ਨੂੰ ਆਪਣੇ ਲਈ ਸ਼ੁਭ ਮੰਨਦੇ ਨੇ, ਇਹਨਾਂ ਤੋਂ ਆਪਾਂ ਸਿੱਖਿਆ ਲੈ ਕੇ ਆਪਣੇ ਜੀਵਨ ਵਿੱਚ ਅੱਗੇ ਵੱਧਦੇ ਹਾਂ, ਪਰ ਨਾਲ ਹੀ ਨਾਲ ਇਹ ਵੀ ਧਿਆਨ ਰੱਖਣਾ ਵੀ ਇਹ ਕਈ ਵਾਰ ਸਾਡੇ ਲਈ ਬੜੇ ਖਤਰਨਾਕ ਸਿੱਧ ਹੁੰਦੇ ਨੇ, ਕਿਉਂਕਿ ਇਹ ਜਿਹੜੇ ਜੀਵ ਨੇ, ਕੀੜੀ ਹੋ ਗਏ, ਕੀੜੇ ਹੋ ਗਏ, ਇਹ ਮਰੇ ਹੋਏ ਜੀਵ ਜੰਤੂ ਦੇ ਪਿੱਛੇ ਪੈ ਜਾਣ ਨਾ, ਉਹਦਾ ਖਹਿੜਾ ਨਹੀਂ ਛੱਡਦੇ। ਜਿਵੇਂ ਕਿਰਲੀ ਮਰੀ ਪਈ ਦੇਖਿਓ, ਉਹਦੇ ਆਲੇ ਦੁਆਲੇ ਕਿੰਨੀਆਂ ਕੀੜੀਆਂ ਕੀੜੇ ਚਿੰਬੜੇ ਹੁੰਦੇ ਆ। ਕੋਈ ਹੋਰ ਜ਼ਹਿਰੀਲਾ ਜੀਵ ਜੰਤੂ ਮਰਿਆ ਪਿਆ ਹੋਵੇ ਤਾਂ ਇਹ ਕੀੜੀਆਂ ਕੀੜੇ ਉੱਥੇ ਵੀ ਤੁਹਾਨੂੰ ਮਿਲ ਜਾਣਗੇ। ਇਹੀ ਕੀੜੇ ਕੀੜੀਆਂ ਜਦੋਂ ਸਾਡੀ ਰਸੋਈ ਦੇ ਵਿੱਚ ਆਉਂਦੇ ਨੇ, ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੰਪਰਕ ਵਿੱਚ ਆਉਂਦੇ ਨੇ, ਤਾਂ ਆਪ ਸੋਚੋ ਵੀ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਕਿੰਨਾ ਖਰਾਬ ਕਰਦੇ ਹੋਣਗੇ। ਹੁਣ ਕਈ ਵਾਰ ਰੋਟੀਆਂ ਨੂੰ ਛਾਨਣੀ ਛਾਨਣੀ ਕਰ ਦਿੰਦੀਆਂ ਨੇ। ਕੁਝ ਲੋਕ ਤਾਂ ਹੁਣ ਸਮਝ ਚੁੱਕੇ ਨੇ, ਉਹ ਉਸ ਰੋਟੀ ਨੂੰ ਨਹੀਂ ਖਾਂਦੇ, ਜਾਂ ਜਿਸ ਵੀ ਭੋਜਨ ਪ੍ਰਸ਼ਾਦੇ ਦੇ ਵਿੱਚ ਇੱਦਾਂ ਦਾ ਕੋਈ ਵੀ ਜੀਵ ਜੰਤੂ ਵੜਿਆ ਹੋਵੇ, ਉਹ ਨਹੀਂ ਛਕਦੇ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਕਹਿਣਗੇ ਕੀੜੀ ਆ, ਕੋਈ ਗੱਲ ਨਹੀਂ, ਰੋਟੀ ਝਾੜ ਕੇ ਖਾ ਲਓ, ਇਹਨਾਂ ਨੂੰ ਜਿਹੜੀ ਵੀ ਚੀਜ਼ ਦੇ ਵਿੱਚ ਡਿੱਗੇ ਨੇ ਉਹਨਾਂ ਦੇ ਵਿੱਚੋਂ ਬਾਹਰ ਕੱਢ ਕੇ ਖਾ ਲਓ। ਇਹ ਜੀਵ ਜੰਤੂ ਸਾਨੂੰ ਬਹੁਤ ਨੁਕਸਾਨ ਵੀ ਪਹੁੰਚਾ ਸਕਦੇ, ਖਾਸ ਕਰਕੇ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਦੇ ਰਾਹੀਂ।
ਤਾਂ ਇੱਥੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਆਪਣੀ ਰਸੋਈ ਦੀ ਸਾਫ਼ ਸਫਾਈ ਰੱਖੀਏ। ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣ ਰਿਹਾ ਹੈ, ਉਹਨੂੰ ਪੂਰੇ ਧਿਆਨ ਦੇ ਨਾਲ ਬਣਾਈਏ, ਢੱਕ ਕੇ ਰੱਖੀਏ, ਤਾਂ ਜੋ ਕਿਸੇ ਵੀ ਜ਼ਹਿਰੀਲੀ ਚੀਜ਼ ਦਾ ਪ੍ਰਭਾਵ ਭੋਜਨ ਪ੍ਰਸ਼ਾਦੇ ਦੇ ਉੱਤੇ ਨਾ ਪਵੇ। ਰਾਤ ਨੂੰ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ, ਕਿਉਂਕਿ ਜੇਕਰ ਆਪਾਂ ਰਾਤ ਨੂੰ ਜੂਠੇ ਬਰਤਨ ਰੱਖ ਕੇ ਸੌਂਦੇ ਹਾਂ, ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਕੀਟਾਣੂ, ਬੈਕਟੀਰੀਆ ਪੈਦਾ ਹੋ ਜਾਂਦੇ ਆ। ਡਸਟਬਿਨ ਦੇ ਵਿੱਚ ਕਿੰਨੇ ਤਰ੍ਹਾਂ ਦੇ ਬੈਕਟੀਰੀਆ, ਕੀਟਾਣੂ ਪੈਦਾ ਹੁੰਦੇ ਨੇ ਜੋ ਸਾਡੀ ਸਿਹਤ ਦੇ ਲਈ ਹਾਨੀਕਾਰਕ ਨੇ, ਸਾਡੇ ਖਾਣੇ ਨੂੰ ਖਰਾਬ ਕਰ ਸਕਦੇ ਨੇ। ਤਾਂ ਰਾਤ ਨੂੰ ਕਦੇ ਵੀ ਜੂਠੇ ਬਰਤਨ ਰੱਖ ਕੇ ਨਹੀਂ ਸੌਣਾ ਚਾਹੀਦਾ। ਡਸਟਬਿਨ ਨੂੰ ਰਸੋਈ ਦੇ ਵਿੱਚੋਂ ਬਾਹਰ ਕੱਢ ਕੇ ਰੱਖ ਦੇਣਾ ਚਾਹੀਦਾ। ਰੋਜ਼ ਡਸਟਬਿਨ ਨੂੰ ਸਾਫ਼ ਕਰਨਾ ਚਾਹੀਦਾ ਹੈ ਅਤੇ ਇਹ ਕੀੜੀਆਂ ਕੀੜਿਆਂ ਦੇ ਬਚਾਅ ਤੋਂ ਆਪਣੀ ਰਸੋਈ ਦੀ ਸਲੈਬ ਦੇ ਉੱਪਰ ਨਮਕ ਦਾ ਪੋਚਾ ਲਗਾਉਣਾ ਚਾਹੀਦਾ ਹੈ, ਕਿਉਂਕਿ ਰਸੋਈ ਦੇ ਵਿੱਚ ਆਪਾਂ ਕੀਟਨਾਸ਼ਕਾਂ ਦਾ ਇਸਤੇਮਾਲ ਨਹੀਂ ਨਾ ਕਰ ਸਕਦੇ, ਉੱਥੇ ਸਾਡਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਤਾਂ ਜੇ ਅਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਸਾਡੇ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਅਸਰ ਹੋ ਸਕਦਾ। ਤਾਂ ਕੋਸ਼ਿਸ਼ ਕਰੀਏ ਕਿ ਉਸ ਚੀਜ਼ ਦੀ ਵਰਤੋਂ ਕੀਤੀ ਜਾਵੇ ਜਿਹਦੇ ਨਾਲ ਇਹਨਾਂ ਜੀਵ ਜੰਤੂਆਂ ਦਾ ਨੁਕਸਾਨ ਵੀ ਨਾ ਹੋਵੇ ਅਤੇ ਇਹ ਸਾਡੀ ਰਸੋਈ ਦੇ ਵਿੱਚ ਆਉਣ ਵੀ ਨਾ ਅਤੇ ਸਾਡਾ ਆਪਣਾ ਵੀ ਨੁਕਸਾਨ ਨਾ ਹੋਵੇ। ਤਾਂ ਜਦੋਂ ਵੀ ਭੈਣਾਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਆਪਣੇ ਗੈਸ ਚੁੱਲ੍ਹੇ ਦੇ ਆਲੇ ਦੁਆਲੇ ਸਲੈਬ ਦੇ ਉੱਪਰ ਨਮਕ ਦਾ ਪੋਚਾ ਲਗਾ ਦਿੱਤਾ ਜਾਵੇ, ਤਾਂ ਕਹਿੰਦੇ ਇਹ ਕੀੜੇ ਕੀੜੀਆਂ, ਕੋਈ ਵੀ ਜ਼ਹਿਰੀਲੇ, ਕੋਈ ਵੀ ਜਿਹੜੇ ਬੈਕਟੀਰੀਆ ਕੀਟਾਣੂ ਨੇ, ਛੇਤੀ ਕੀਤਿਆਂ ਨਹੀਂ ਆਉਂਦੇ। ਬਾਕੀ ਇਹਨਾਂ ਤੋਂ ਬਚਾਅ ਦੇ ਲਈ ਜਿੰਨਾ ਹੋ ਸਕੇ ਆਪਣੀ ਰਸੋਈ ਦੀ ਸਾਫ਼ ਸਫਾਈ ਰੱਖੀ ਜਾਵੇ। ਸਾਡੀ ਅਣਗਹਿਲੀ ਕਰਕੇ ਹੀ ਇਹ ਆਉਂਦੇ ਨੇ। ਜਰਾ ਜਿੰਨਾ ਕੋਈ ਮਿੱਠੀ ਚੀਜ਼ ਡੁੱਲ ਜਾਵੇ, ਉੱਥੇ ਇਹਨਾਂ ਨੇ ਆ ਜਾਣਾ ਹੁੰਦਾ ਏ। ਜੇ ਕੋਈ ਘਿਓ ਤੇਲ ਰੁੜ ਗਿਆ ਤਾਂ ਇਹ ਚੀਜ਼ਾਂ ਰਸੋਈ ਦੇ ਵਿੱਚ ਡਿੱਗਦੀਆਂ ਨੇ, ਆਪਾਂ ਡਿੱਗਣ ਤੋਂ, ਰੁੜਨ ਤੋਂ ਬਚਾ ਨਹੀਂ ਸਕਦੇ। ਪਰ ਜਦੋਂ ਹੀ ਕੋਈ ਵੀ ਚੀਜ਼, ਜਿਸ ਤਰ੍ਹਾਂ ਮਿੱਠਾ ਹੋ ਗਿਆ, ਘਿਓ, ਤੇਲ ਜਾਂ ਕੋਈ ਵੀ ਚੀਜ਼ ਇਹੋ ਜਿਹੀ ਸਾਡੀ ਸਲੈਬ ਦੇ ਉੱਪਰ ਸਾਡੇ ਤੋਂ ਡਿੱਗ ਗਈ ਹੈ, ਰਸੋਈ ਵਿੱਚ ਡਿੱਗ ਗਈ, ਜਿੱਥੇ ਇਹ ਚੀਜ਼ਾਂ ਆ ਸਕਦੀਆਂ, ਉਹਨੂੰ ਨਾਲ ਦੀ ਨਾਲ ਸਾਫ਼ ਕਰ ਦੇਣਾ ਚਾਹੀਦਾ ਹੈ। ਉਹਨਾਂ ਜੀਵ ਜੰਤੂਆਂ ਦਾ ਨੁਕਸਾਨ ਵੀ ਨਾ ਹੋਵੇਗਾ, ਸਾਡਾ ਵੀ ਨਾ ਨੁਕਸਾਨ ਹੋਵੇ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਨਾ, ਇਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਜੇ ਸਾਡੇ ਘਰ ਦੇ ਵਿੱਚ ਇੱਦਾਂ ਦੇ ਬੈਕਟੀਰੀਆ, ਕੀੜੇ ਕੀੜੀਆਂ ਨਿਕਲ ਰਹੇ ਨੇ, ਖਾਸ ਕਰਕੇ ਰਸੋਈ ਦੇ ਵਿੱਚ, ਤਾਂ ਬਹੁਤ ਧਿਆਨ ਦੇਣ ਦੀ ਲੋੜ ਆ। ਇਹ ਸਿੱਧੀ ਸਿੱਧੀ ਇਸ ਗੱਲ ਦੀ ਨਿਸ਼ਾਨੀ ਆ ਵੀ ਸਾਡੇ ਘਰ ਦੇ ਵਿੱਚ ਸਾਫ਼ ਸਫਾਈ ਦੀ ਕਮੀ ਆ। ਸਾਫ਼ ਸਫਾਈ ਵੱਲ ਧਿਆਨ ਦੇਣ ਦੀ ਲੋੜ ਆ। ਇਹਨਾਂ ਕੀੜੇ ਕੀੜੀਆਂ ਨੂੰ ਬਰਕਤ ਦੇ ਨਾਲ ਨਹੀਂ ਜੋੜ ਕੇ ਦੇਖਣਾ, ਇਹਨਾਂ ਨੂੰ ਜੋੜਨਾ ਹੈ ਆਪਣੀ ਸਾਫ਼ ਸਫਾਈ ਦੇ ਨਾਲ। ਜੇ ਸਾਡੀ ਬੈੱਡ ਸ਼ੀਟ ਦੇ ਉੱਪਰ ਇਹ ਕੀੜੇ ਕੀੜੀਆਂ ਨਜ਼ਰ ਆ ਰਹੇ ਨੇ, ਇਹਦਾ ਮਤਲਬ ਅਸੀਂ ਆਪਣੇ ਬੈੱਡ ਦੀ ਵੀ ਸਾਫ਼ ਸਫਾਈ ਨਹੀਂ ਰੱਖ ਰਹੇ। ਸੋ ਸਾਫ਼ ਸਫਾਈ ਵੀ ਰੱਖਣੀ ਹੈ, ਤਾਂ ਹੀ ਆਪਾਂ ਤੰਦਰੁਸਤ ਨਰੋਏ ਰਹਿ ਸਕਦੇ ਹਾਂ। ਆਪਣੇ ਸਰੀਰ ਦੀ ਸਾਫ਼ ਸਫਾਈ, ਘਰ ਦੀ ਸਾਫ਼ ਸਫਾਈ, ਸਭ ਤੋਂ ਜ਼ਰੂਰੀ ਸਾਡੀ ਰਸੋਈ ਦੀ ਸਾਫ਼ ਸਫਾਈ। ਰਸੋਈ ਦੇ ਵਿੱਚ ਕਿਸੇ ਗੱਲ ਦੀ ਅਣਗਹਿਲੀ ਨਾ ਹੋਵੇ। ਆਪਣੀ ਸਿਹਤ ਦੇ ਨਾਲ ਕੋਈ ਅਣਗਹਿਲੀ ਨਹੀਂ ਕਰਨੀ। ਜਿੰਨੀ ਹੀ ਸਾਡੀ ਸਿਹਤ ਤੰਦਰੁਸਤ ਨਰੋਈ ਰਹੇਗੀ ਨਾ, ਉਨੇ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ, ਸਫਲਤਾਪੂਰਵਕ ਕਰ ਪਾਵਾਂਗੇ।